Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਸਰਕਾਰ ਵੱਲੋਂ Moga ਜ਼ਿਲ੍ਹੇ ਦੇ ਪੰਜ ਪਿੰਡਾਂ, ਜਿਨ੍ਹਾਂ ਦੇ ਵਿੱਚ ਰੌਲੀ, ਤਲਵੰਡੀ, ਭਗੇਰੀਆਂ ਹੈਗਾ, ਉਸ ਦੇ ਵਿੱਚ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਚੁਗਾਵਾਂ, ਇਹਨਾਂ ਪਿੰਡਾਂ ਦੀ ਜ਼ਮੀਨ ਆ ਜਿਹੜੀ Acquire ਕੀਤੀ ਜਾਣੀ ਹੈ। 542 ਏਕੜ ਜਿਹੜੀ ਜ਼ਮੀਨ ਆ ਸਰਕਾਰ ਵੱਲੋਂ Moga ਜ਼ਿਲ੍ਹੇ ਦੇ ਪੰਜ ਪਿੰਡਾਂ ਦੀ Acquire ਕਰਨ ਦੀ ਯੋਜਨਾ ਹੈ, ਜਿਸ ਨੂੰ ਪੂਰਾ ਮੁਕੰਮਲ ਕਰਨ ਦੀ ਤਿਆਰੀ ਵੀ ਚੱਲ ਰਹੀ ਹੈ। ਹੁਣ ਇਸ ਦੇ ਚੱਲਦੇ ਕਿਸਾਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਹੈ। ਕਿਸਾਨਾਂ ਵੱਲੋਂ ਜਿਹੜੀਆਂ ਪੰਚਾਇਤਾਂ ਨੇ, ਸਰਪੰਚ ਨੇ, ਉਹਨਾਂ ਵੱਲੋਂ ਗ੍ਰਾਮ ਸਭਾ ਬੁਲਾ ਕੇ, ਗ੍ਰਾਮ ਪੰਚਾਇਤਾਂ ਬੁਲਾ ਕੇ ਪਿੰਡ ਦੇ ਲੋਕਾਂ ਨੂੰ ਇਕੱਠਾ ਕੀਤਾ ਗਿਆ ਹੈ ਤਾਂ ਜੋ ਇਸ ਜਿਹੜੀ ਜ਼ਮੀਨ Acquire ਦੀ ਯੋਜਨਾ ਹੈ ਲੈਂਡ ਪੂਲਿੰਗ ਸਕੀਮ ਦੇ ਤਹਿਤ, ਉਸ ਦਾ ਵਿਰੋਧ ਕੀਤਾ ਜਾ ਸਕੇ। ਅੱਜ ਜਿਹੜੇ Moga ਜ਼ਿਲ੍ਹੇ ਦੇ ਪੰਜ ਪਿੰਡ ਨੇ, ਇਹਨਾਂ ਦੇ ਜਿਹੜੇ ਲੋਕ ਨੇ ਇਕੱਠੇ ਹੋਏ ਤੇ ਸਰਕਾਰ ਵੱਲੋਂ ਜਿਹੜੇ ਫੈਸਲਾ ਲਿਆ ਗਿਆ ਹੈ, ਜਿਹੜੀ ਇਹ ਜ਼ਮੀਨ Acquire ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ, ਉਸ ਦਾ ਵਿਰੋਧ ਕਰਦੇ ਹੋਏ Moga ਜ਼ਿਲ੍ਹੇ ਦੇ ਡੀਸੀ ਦਫ਼ਤਰ ਸਾਗਰ ਸੇਤੀਆ ਨੂੰ ਮਿਲਦੇ ਨੇ ਤੇ ਆਪਣਾ ਮੰਗ ਪੱਤਰ ਦਿੰਦੇ ਨੇ। ਇਸ ਮੌਕੇ ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਪਹਿਲਾਂ ਵੀ ਬਹੁਤ ਸਾਰੀ ਜ਼ਮੀਨ ਆ ਜਿਹੜੀ ਸੜਕਾਂ ਨੇ ਘੇਰ ਲਈ ਹੈ। ਜਦੋਂ ਨਵੀਆਂ ਸੜਕਾਂ ਬਣੀਆਂ ਤਾਂ ਉਹਨਾਂ ਕੋਲੇ ਉਪਜਾਊ ਜ਼ਮੀਨ ਬਹੁਤ ਥੋੜੀ ਹੈ। ਜੇਕਰ ਕਿਸਾਨਾਂ ਕੋਲੇ ਉਪਜਾਊ ਜ਼ਮੀਨ ਨਹੀਂ ਰਹੇਗੀ ਤਾਂ ਉਹ ਖੇਤੀ ਕਿੱਥੇ ਕਰਨਗੇ? ਕਿਉਂਕਿ ਕਿਸਾਨਾਂ ਦੀ ਜ਼ਿੰਦਗੀ ਆ ਜਿਹੜੀ ਉਹ ਖੇਤੀ ਦੇ ਨਾਲ ਨਿਰਭਰ ਆ। ਕਿਸਾਨ ਦਾ ਜਿਹੜਾ ਜੀਵਨ ਆ ਉਹ ਖੇਤੀ ਤੇ ਨਿਰਭਰ ਆ। ਇੱਥੇ ਕਿਸਾਨਾਂ ਵੱਲੋਂ ਵੱਡੀ ਚੇਤਾਵਨੀ ਵੀ ਦਿੱਤੀ ਗਈ ਆ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਜ਼ਮੀਨਾਂ ਸਾਡੀਆਂ Acquire ਕਰਨ ਤੋਂ ਨਾ ਰੋਕੀਆਂ ਗਈਆਂ, ਇਹ ਫੈਸਲਾ ਵਾਪਸ ਨਾ ਹੋਇਆ ਤਾਂ ਅਸੀਂ ਆਪਣੀਆਂ ਜਾਨਾਂ ਤੱਕ ਦੇ ਦੇਵਾਂਗੇ। ਤਾਂ ਇਹ ਵੱਡੀਆਂ ਗੱਲਾਂ ਕਿਸਾਨਾਂ ਵੱਲੋਂ ਕਹੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ Moga ਜ਼ਿਲ੍ਹੇ ਦੇ ਪੰਜ ਪਿੰਡਾਂ ਦੀ ਲਗਭਗ 542 ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈ ਸਰਕਾਰ ਵੱਲੋਂ Acquire ਕਰਨ ਦੀ ਜਿਹੜੀ ਯੋਜਨਾ ਹੈ, ਜਿਸ ਨੂੰ ਲਗਭਗ ਮੁਕੰਮਲ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇਸ ਦੇ ਚੱਲਦੇ ਕਿਸਾਨਾਂ ਵੱਲੋਂ ਅੱਜ ਇਕੱਠ ਕੀਤਾ ਗਿਆ। ਗ੍ਰਾਮ ਸਭਾ, ਗ੍ਰਾਮ ਪੰਚਾਇਤਾਂ ਬੁਲਾ ਕੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਮਤੇ ਪਾਸ ਕੀਤੇ ਗਏ ਇਸ ਯੋਜਨਾ ਦੇ ਖਿਲਾਫ ਅਤੇ ਡੀਸੀ ਜਿਹੜੇ Moga ਦੇ ਨੇ ਉਹ ਸਾਗਰ ਸੇਤੀਆ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਅਤੇ ਇਹ ਵੀ ਕਿਹਾ ਗਿਆ ਕਿ ਇਸ ਯੋਜਨਾ ਦਾ ਹੈਗਾ ਇਸ ਨੂੰ ਵਾਪਸ ਕਿਸੇ ਨਾ ਕਿਸੇ ਤਰੀਕੇ ਕੀਤਾ ਜਾਵੇ ਤਾਂ ਜੋ ਜਿਹੜੀ ਕਿਸਾਨਾਂ ਦੀ ਉਪਜਾਊ ਜ਼ਮੀਨ ਆ ਉਹਨਾਂ ਤੋਂ ਨਾ ਖੋਈ ਜਾਵੇ। ਹਾਲਾਂਕਿ ਕਿਸਾਨਾਂ ਨੇ ਇਹ ਵੀ ਕਿਹਾ ਹੈ ਕਿ ਚਾਹੇ ਸਾਨੂੰ ਇਹਨਾਂ ਜ਼ਮੀਨਾਂ ਦਾ 1 ਕਰੋੜ ਵੀ ਦੇਵੇ ਕੋਈ, 4 ਕਰੋੜ ਵੀ ਦੇਵੇ, ਅਸੀਂ ਕਿਸੇ ਵੀ ਵੱਡੀ ਤੋਂ ਵੱਡੀ ਕੀਮਤ ਤੇ ਇਹ ਜਿਹੜੀ ਜ਼ਮੀਨ ਆ ਇਹ ਨਹੀਂ ਦੇਵਾਂਗੇ।
ਮਾਮਲਾ ਜੀ, ਜੋ ਸਰਕਾਰ ਜ਼ਮੀਨਾਂ ਜਿਹੜੀਆਂ Acquire ਕਰਦੀ ਆ, ਉਸ ਦੇ ਅਸੀਂ ਵਿਰੋਧ 'ਚ ਆ, ਕਿਉਂਕਿ ਜਿਹੜੀਆਂ ਪੰਚਾਇਤਾਂ ਵਾ ਉਹ ਲੋਕ ਚੁਣਦੇ ਆ। ਜੇ ਲੋਕ ਵਿਰੋਧੀ ਕੋਈ ਫੈਸਲਾ ਸਰਕਾਰ ਕਰੂਗੀ, ਸਾਡਾ ਫਰਜ਼ ਬਣਦਾ ਵੀ ਅਸੀਂ ਉਹਦੇ ਆਪਦੇ ਕਿਸਾਨ ਭਰਾਵਾਂ ਦੇ ਅਸੀਂ ਹੱਕ 'ਚ ਖੜ੍ਹੀਏ। ਪੰਚਾਇਤਾਂ ਦਾ ਫਰਜ਼ ਬਣਦਾ। ਇੱਕ ਮੈਂ ਬੇਨਤੀ ਕਰਦਾ ਜਿਹੜੇ ਲੁਧਿਆਣਾ ਦੇ ਵਿੱਚ ਜਿੰਨੇ ਵੀ ਪਿੰਡਾਂ ਦੇ ਵਿੱਚ ਆਉਂਦੇ ਆ, ਉਹਨਾਂ ਵੀਰਾਂ ਨੂੰ ਵੀ ਤੁਹਾਨੂੰ ਸਰਪੰਚ ਪਿੰਡ ਦੇ ਲੋਕਾਂ ਨੇ ਬਣਾਇਆ, ਮੈਂਬਰ ਬਣਾਇਆ ਵਾ, ਤੁਸੀਂ ਉਸ ਆਪਦੇ ਕਿਸਾਨ ਭਰਾਵਾਂ ਦੇ ਨਾਲ ਖੜੋ। ਜਿਨ੍ਹਾਂ ਭਰਾਵਾਂ ਨੇ ਮਤੇ ਨਹੀਂ ਪਾਏ, ਉਹ ਜਿਹੜੇ ਮਤੇ ਪਾਓ। ਇਹ ਬੜੀ ਤਾਕਤ ਆ ਇਹ।
ਜਿਹੜੀ ਗ੍ਰਾਮ ਸਭਾ ਦੀ ਬੜੀ ਤਾਕਤ ਆ, ਤਾਂ ਹੀ ਸਰਕਾਰਾਂ ਨੇ ਫੈਸਲੇ ਜਿਹੜੇ ਆ ਬਦਲਣ ਲਈ ਮਜਬੂਰ ਹੋ ਰਹੇ ਆ, ਕਿਉਂਕਿ ਪੰਚਾਇਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਖੜਦੀਆਂ, ਖੜਨਾ ਵੀ ਚਾਹੀਦਾ, ਕਿਉਂਕਿ ਰਕਬਾ ਘਟੀ ਜਾਂਦਾ। ਜਿਵੇਂ ਸਰਪੰਚ ਸਾਹਿਬ ਨੇ ਪਹਿਲਾਂ ਦੱਸਿਆ ਵੀਰ ਨੇ ਵੀ ਜੇ ਰਕਬਾ ਹੀ ਘਟ ਗਿਆ ਤਾਂ ਕੀ ਕਰਨਾ ਦੱਸੋ।
ਲੱਗਦਾ ਨਹੀਂ ਮਾਲਵੇ ਦੇ ਖੇਤਾਂ ਜਿਹੜਾ ਖਿੱਤਾ ਇਹਦਾ ਕਿਸਾਨੀ ਤੇ ਨਿਰਭਰ ਆ, ਜੇ ਕਿਸਾਨ
ਪੂਰਾ ਨਿਰਭਰ ਆ ਜੀ। ਦੇਖੋ 2-4 ਕਿੱਲੇ ਆਮ ਕਿਸਾਨਾਂ ਦੇ ਆ, ਉਹ ਡੰਗਰ ਰੱਖੇ ਆ, ਆਪਦਾ ਜੂਨ ਗੁਜ਼ਾਰਾ ਕਰੀ ਜਾਂਦੇ ਆ, ਤੇ ਫਿਰ ਕੀ ਕਰਨਗੇ? ਭੁੱਖੇ ਮਰਨਗੇ। ਪਹਿਲਾਂ ਵੀ ਗੱਲ ਕਰਦੇ ਵੀ ਜੱਟ ਤਾਂ ਜਿਹੜਾ ਵੀ ਵੱਟ ਪਿੱਛੇ ਬੰਦਾ ਵੱਢ ਦਿੰਦਾ, ਤੇ ਤੁਸੀਂ ਜੱਟਾਂ ਦੀ ਜ਼ਮੀਨ ਕਿਵੇਂ ਰੋਕ ਲਓਗੇ? ਬਿਲਕੁਲ ਇਹ ਹੱਲ ਜੋ ਫੈਸਲਾ ਸਰਕਾਰ ਨੇ ਇਹ ਲੈ ਰਹੇ ਆ, ਇਸ ਨੂੰ ਸਰਕਾਰ ਨੂੰ ਬੇਨਤੀ ਆ ਨਿਮਰਤਾ ਸਹਿਤ ਸਾਡੇ ਸਾਰੇ ਹੀ ਕਿਸਾਨ ਵੀਰਾਂ ਵੱਲੋਂ ਵੀ ਜੋ ਫੈਸਲਾ ਇਹ ਲੋਕ ਵਿਰੋਧੀ ਲਿਆ ਹੈ, ਇਹਨੂੰ ਵਾਪਸ ਲਿਆ ਜਾਵੇ।
ਜੀ ਰਣਵਿੰਦਰ ਸਿੰਘ ਆ ਜੀ, ਮੇਰਾ ਪਿੰਡ ਚੋਗਾਵਾਂ ਜੀ, ਤੇ ਅਸੀਂ ਇਹ ਡੀਸੀ ਦਫ਼ਤਰ 'ਚ ਐਫੀਡੇਵਿਟ ਦੇਣ ਆਏ ਹਾਂ ਜੀ। ਤੇ ਅਸੀਂ ਆਪਦੀ ਜ਼ਮੀਨ ਨਹੀਂ ਦੇਵਾਂਗੇ ਜੀ, ਕਿਸੇ ਵੀ ਕੀਮਤ ਤੇ ਨਹੀਂ ਦੇਵਾਂਗੇ ਜ਼ਮੀਨ, ਭਾਵੇਂ ਸਾਨੂੰ ਕਰੋੜ ਮਿਲਦਾ, 4 ਕਰੋੜ ਮਿਲਦਾ, ਅਸੀਂ ਇਹ ਜ਼ਮੀਨ ਨਹੀਂ ਦੇਵਾਂਗੇ ਜੀ।
ਸਹਿਮਤ ਨਹੀਂ ਸਰਕਾਰ ਦੇ?
ਨਾ ਜੀ, ਜਮਾਂ ਨਹੀਂ, ਜਮਾਂ ਜੀ। ਅਸੀਂ ਕੀ ਕਰਾਂਗੇ ਜੀ ਅਸੀਂ ਜ਼ਮੀਨ ਦੇ ਕੇ ਜੀ? ਅਸੀਂ ਸਾਡੇ ਕੋਲ 4-4 ਕਿੱਲੇ ਆ ਜੀ ਜ਼ਮੀਨ ਦੇ, ਅਸੀਂ ਉਹਨਾਂ ਤੇ ਗੁਜ਼ਾਰਾ ਕਰਦੇ ਹਾਂ ਜੀ। ਅਸੀਂ ਇਹ ਦੇਤੀ ਤੇ ਅਸੀਂ ਕਿੱਧਰ ਜਾਵਾਂਗੇ ਜੀ? ਇਸ ਕਰਕੇ
ਲੱਗਦਾ ਨਹੀਂ ਕਿ ਇਹਦੇ ਨਾਲ ਜਿਹੜਾ ਮਾਲਵਾ ਬੈਲਟ ਖਤਮ ਹੋਊਗੀ ਜੇ ਜ਼ਮੀਨ ਜਾਂਦੀ?
ਹੋਈ ਜਾ ਰਹੀ ਹੈ ਜੀ, ਸਾਡੇ ਨਾਲ ਦੀ ਸੜਕ ਲੰਘੀ ਹੈ ਜੀ, ਅੱਧੀ ਜ਼ਮੀਨ ਤਾਂ ਜੀ ਉਹਨਾਂ ਨੇ ਨੱਪ ਲਈ ਹੈ ਜੀ, ਤੇ ਸਾਡੇ ਕੋਲ ਕੁਛ ਬਚਦੀ ਜ਼ਮੀਨ ਆ ਜੀ, ਅਸੀਂ ਉਹਨਾਂ ਨਾਲ ਹੀ ਗੁਜ਼ਾਰਾ ਕਰਨਾ ਜੀ। ਇਸ ਕਰਕੇ ਅਸੀਂ ਜ਼ਮੀਨ ਕਿਸੇ ਵੀ ਕੀਮਤ 'ਤੇ ਨਹੀਂ ਦੇਣਾ ਚਾਹੁੰਦੇ। ਸਾਰੇ ਸਾਡੇ ਪਿੰਡ ਦੇ ਨਾਲ ਸਾਡੇ ਨਾਲ ਸਹਿਮਤ ਆ, ਸਰਪੰਚ ਮੈਂਬਰ ਆਏ ਵੇ ਜੀ ਨਾਲ, ਤੇ ਅਸੀਂ ਜ਼ਮੀਨ ਨਹੀਂ ਦੇਵਾਂਗੇ।
ਅੱਜ ਸਾਰੀਆਂ ਪੰਚਾਇਤਾਂ ਰਲ ਕੇ ਇੱਕ ਫੈਸਲਾ ਲਿਆ, ਗ੍ਰਾਮ ਸਭਾ ਬੁਲਾਈਆਂ ਚਾਰਾਂ ਪਿੰਡਾਂ ਦੇ ਵਿੱਚ, ਜੋ ਲੈਂਡ ਪੂਲਿੰਗ ਦੀ ਪਾਲਿਸੀ ਸਰਕਾਰ ਨੇ ਜਾਰੀ ਕੀਤੀ ਆ। ਠੀਕ ਹੈ, ਅਸੀਂ ਇਸ ਗੱਲ ਨਾਲ ਸਹਿਮਤ ਆ ਕਿ ਪ੍ਰਾਈਵੇਟ ਅਦਾਰਿਆਂ ਨੂੰ ਤਾਂ ਜ਼ਰੂਰ ਨੱਥ ਪਊਗੀ ਜੋ ਜ਼ਮੀਨਾਂ ਨਾਲ ਕਿਸਾਨਾਂ ਨਾਲ ਧੱਕਾ ਹੋ ਰਿਹਾ ਸੀ, ਪਰ ਇੱਕ ਅੰਗਰੇਜ਼ੀ ਦੀ ਕਹਾਵਤ ਆ, like the flip side of the coin, ਸਿੱਕੇ ਦੇ ਦੂਜੇ ਪਹਿਲੂ ਨੂੰ ਜੇ ਧਿਆਨ 'ਚ ਰੱਖਦੇ ਹੋਏ ਆਪਾਂ ਗੱਲ ਕਰੀਏ ਤਾਂ ਜਿਹੜਾ ਵਾਹੀਯੋਗ ਰਕਬਾ ਖਤਮ ਹੋ ਜਾ ਰਿਹਾ। ਪਹਿਲਾਂ ਹੀ ਸੜਕਾਂ ਨੇ ਕਾਫੀ ਰਕਬਾ ਘੇਰ ਚੁੱਕੇ ਆ। ਪੰਜਾਬ ਦੀ ਇੱਕ ਖਾਸੀਅਤ ਹੈ, ਜਿਹੜੀਆਂ ਉਪਜਾਊ ਜ਼ਮੀਨਾਂ ਉਹ ਦਿਨੋਂ ਦਿਨ ਘਟਦੀਆਂ ਜਾ ਰਹੀਆਂ। ਜਿਹੜਾ ਅੱਜ 20 ਕਿੱਲਿਆਂ ਦੀ ਵਾਹੀ ਕਰਦਾ, ਉਹ ਘਟਦਾ, 20 ਕਿੱਲਿਆਂ ਦੀ ਵਾਹੀ ਉਹ ਛੱਡ ਕੇ ਕਿਹੜੀ ਜਗ੍ਹਾ 'ਤੇ ਵਾਹੀ ਕਰੂਗਾ? ਇਸ ਕਰਕੇ ਜਿਹਦੇ ਚਾਰ ਪਸ਼ੂ ਰੱਖੇ ਆ, ਉਹ ਪੱਠਿਆਂ ਨੂੰ ਥਾਂ ਕਿੱਥੇ ਹੋਊਗਾ ਉਹਦੇ ਕੋਲੇ? ਅੱਜ ਪਿੰਡ ਛੱਡ ਕੇ ਜਾਣੇ ਪੈ ਜਾਣੇ ਆ ਮਜਬੂਰਨ, ਜੇ ਉਹ ਕਿਤੇ ਹੋਰ ਜਾ ਕੇ ਲੈਣਗੇ। ਬਾਕੀ ਇੱਕ ਇਹ ਅਸੀਂ ਆਪਦੀ ਮੰਗ ਡੀਸੀ ਸਾਹਿਬ ਨੂੰ ਦੇਣ ਆਏ ਆ ਸਾਰੇ ਪਿੰਡ ਰਲ ਕੇ। ਸਾਡੀ ਪਰਸੋਂ ਮੀਟਿੰਗ ਵੀ ਹੋਈ ਆ ਰੈਵਨਿਊ ਆਪਣੇ ਮੰਤਰੀ ਸਾਹਿਬ ਨਾਲ, ਮੁੰਡੀ ਸਾਹਿਬ ਨਾਲ, ਤੇ ਨਾਲ ਪ੍ਰਿੰਸੀਪਲ ਸੈਕਟਰੀ ਵੀ ਉੱਥੇ ਹਾਜ਼ਰ ਸਨ। ਉਹਨਾਂ ਨੇ ਵੀ ਇਸ ਚੀਜ਼ ਦਾ ਵੈਸੇ ਤਾਂ ਸਾਨੂੰ ਭਰੋਸਾ ਦਿਵਾਇਆ ਵਾ ਕਿ ਅਸੀਂ ਜ਼ਮੀਨਾਂ ਧੱਕੇ ਨਾਲ ਕਿਸੇ ਦੀ ਨਹੀਂ ਲੈ ਰਹੇ, ਪਰ ਜਿਹੜੀ ਵੀ ਜ਼ਮੀਨ ਹੈਗੀ ਆ, ਇਹ ਵੱਡੀਆਂ ਪਾਲਿਸੀਆਂ ਵੱਡੇ ਸ਼ਹਿਰਾਂ ਦੇ ਵਿੱਚ ਹੀ ਸੂਟੇਬਲ ਬੈਠਦੀਆਂ ਵਾ, ਤੇ ਅਸੀਂ ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਲਾਗੂ ਹੋਣ ਤੋਂ ਅਸੀਂ ਖਾਸ ਤੌਰ ਤੇ ਮਤਾ ਪਾ ਕੇ ਮੰਗ ਪੱਤਰ ਦੇਣ ਡੀ ਸਾਹਿਬ ਦੇ।
ਸਰਪੰਚ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਧੱਕੇ ਨਾਲ ਜ਼ਮੀਨ ਨਹੀਂ ਲੈਣਗੇ, ਜੇ ਲੈਣੀ ਸ਼ੁਰੂ ਕਰਤੀ ਫਿਰ ਤਾਂ ਗਾਂਹ ਦੀਆਂ ਕੰਮ ਹੋ ਸਕਦਾ ਨਾ ਕਿ ਲੈਣਗੇ।
ਦੇਖੋ, ਇੱਕ ਮੈਂ ਥੋੜ੍ਹੀ ਜਿਹੀ ਕਈ ਵਾਰ ਨਾ Half knowledge is the dangerous, ਅੱਧੀ ਜਾਣਕਾਰੀ ਵੀ ਖਤਰਨਾਕ ਸਾਬਤ ਹੋ ਜਾਂਦੀ ਆ। Acquire ਕਰਨ ਤੇ ਲੈਂਡ ਪੂਲਿੰਗ ਦੇ ਵਿੱਚ ਇੱਕ ਡਿਫਰੈਂਸ ਆ, ਉਹੀ ਅਸੀਂ ਸਰਕਾਰ ਦੇ ਚਾਨਣਾ ਕਰਨਾ ਚਾਹੁੰਦੇ ਆ ਕਿ ਜ਼ਿਮੀਂਦਾਰ ਬਹੁਤੇ ਸਾਡੇ ਵਰਗੇ ਮਾਤੜ ਭਰਾ ਵਾਹੀਯੋਗ ਕਰਨ ਵਾਲੇ ਆ ਵੀ ਗੁੰਮਰਾਹ ਹੋ ਜਾਂਦੇ ਇਸ ਚੀਜ਼ਾਂ ਦੇ ਵਿੱਚ। ਅਸੀਂ ਇਹ ਜ਼ਮੀਨਾਂ ਸਰਕਾਰ ਨੂੰ ਨਹੀਂ ਦੇਣੀਆਂ ਚਾਹੁੰਦੇ ਇਹ ਲੈਂਡ ਪੂਲਿੰਗ ਦੇ ਵਾਸਤੇ। ਇਸ ਗੱਲ ਤੇ ਅਸੀਂ ਸਾਡਾ ਮਤਾ ਅਟਲ ਆ ਤੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀਆਂ ਤੁਸੀਂ ਜ਼ਮੀਨਾਂ Acquire ਕਰਨੀਆਂ, ਉਹ ਵੱਡੇ ਸ਼ਹਿਰਾਂ 'ਚ Acquire ਕਰੋ, ਵਾਹੀਯੋਗ ਰਕਬਾ ਨਾ ਘਟਾਓ ਪੰਜਾਬ ਦੇ ਵਿੱਚੋਂ।